ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ Guru HarGobind Sahib ji ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਗੁਰੂ ਜੀ ਦੇ ਵਿਆਹ। ਆਪ ਜੀ ਦੇ ਤਿੰਨ ਵਿਆਹ ਹੋਏ। ਪਹਿਲਾ 12 ਭਾਦਰੋਂ ਸੰਮਤ 1661 ਵਿੱਚ ਡੱਲੇ ਪਿੰਡ ਭਾਈ ਨਾਰਾਇਣ ਦਾਸ ਖੱਤਰੀ ਦੀ ਸੁਪੁੱਤਰੀ ਸ਼੍ਰੀ ਦਮੋਦਰੀ ਜੀ ਨਾਲ। ਸ਼੍ਰੀ ਦਮੋਦਰੀ ਜੀ ਦੇ ਕੁੱਖ ਤੋਂ ਬੀਬੀ ਵੀਰੋ, ਬਾਬਾ ਗੁਰਦਿੱਤਾ ਜੀ ਅਤੇ ਅਣੀ ਰਾਏ ਨੇ ਜਨਮ ਲਿਆ। ਦੂਜਾ ਵਿਆਹ ਆਪ ਜੀ ਦਾ ਬਕਾਲਾ ਨਿਵਾਸੀ ਹਰੀ ਚੰਦ ਦੀ ਸੁਪੁੱਤਰੀ ਨਾਨਕੀ ਜੀ ਨਾਲ 8 ਵਿਸਾਖ ਸੰਮਤ 1670 ਵਿੱਚ ਹੋਇਆ। ਇਹਨਾਂ ਦੀ ਕੁੱਖ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਅਵਤਾਰ ਧਾਰਿਆ। ਤੀਸਰਾ ਵਿਆਹ ਆਪ ਜੀ ਦਾ ਮੰਡਿਆਲੀ ਨਿਵਾਸੀ ਦਇਆ ਰਾਮ ਮਰਵਾਹਾ ਦੀ ਸੁਪੁੱਤਰੀ ਮਹਾਂਦੇਵੀ ਜੀ ਨਾਲ 11 ਸਾਉਣ ਸੰਮਤ 1672 ਵਿੱਚ ਹੋਇਆ। ਇਹਨਾਂ ਦੀ ਕੁੱਖ ਤੋਂ ਬਾਬਾ ਸੂਰਜਮਲ ਜੀ ਅਤੇ ਅਟਲ ਰਾਏ ਜੀ ਪੈਦਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।